ਰੂਹਾਂ ਵਿਛੜੀਆਂ ਦੇ ਜਦੋਂ ਮੇਲ ਹੁੰਦੇ, ਰੂਹਾਂ ਵਿਛੜੀਆਂ ਦੇ ਜਦੋਂ ਮੇਲ ਹੁੰਦੇ, ਕੀ ਦੱਸਾਂ ਯਾਰੋ ਮਿਲਦਾ ਪਿਆਰ ਕਿੰਨਾ। ਇੱਕ ਦੂਜੇ ਨੂੰ ਮਸ਼ਕਰੀ ਜਿਹੀ ਕਰਕੇ ਪੁੱਛ ਲੈਂਦੇ, ਇੱਕ ਦੂਜੇ ਨੂੰ ਮਸ਼ਕਰੀ ਜਿਹੀ ਕਰਕੇ ਪੁੱਛ ਲੈਂਦੇ, ਦੱਸੀਂ ਯਾਰਾ ਤੇਰਾ ਕਾਰੋਬਾਰ ਕਿੰਨਾ। ਹਾਸੇ ਹਾਸੇ ਵਿੱਚ ਇਹ ਕਹਿ ਜਾਂਦੇ, ਹਾਸੇ ਹਾਸੇ ਵਿੱਚ ਇਹ ਕਹਿ ਜਾਂਦੇ, ਵੇਖਣ ਵਿੱਚ ਤਾਂ ਬੜਾ ਅਮੀਰ ਲੱਗਦਾ ਏਂ, ਦੱਸੀਂ ਯਾਰਾ ਲੋਕਾਂ ਦਾ ਕਰਜ਼ਦਾਰ ਕਿੰਨਾ। ਕੰਗਣਾ ਵਾਲਿਆ ਕਿਸੇ ਨੇ ਮੈਨੂੰ ਇਹ ਨਹੀਂ ਪੁੱਛਿਆ, ਕੰਗਣਾ ਵਾਲਿਆ ਕਿਸੇ ਨੇ ਮੈਨੂੰ ਇਹ ਨਹੀਂ ਪੁੱਛਿਆ, ਕੋਟਲੇ ਵਾਲੀ ਸਰਕਾਰ ਨਾਲ ਤੇਰਾ ਪਿਆਰ ਕਿੰਨਾ, ਕੋਟਲੇ ਵਾਲੀ ਸਰਕਾਰ ਨਾਲ ਤੇਰਾ ਪਿਆਰ ਕਿੰਨਾ।